ਜੈ ਬਾਬਾ ਮੱਠ ਜੀ। ਦਿਨ ਐਤਵਾਰ 27 ਜੁਲਾਈ 2025, ਸਵੇਰ ਬਾਬਾ ਮੱਠ ਜੀ ਦੀ ਸਮਾਧੀ ਸਥਲ ਦੇ ਤੁਹਾਨੂੰ ਦਰਸ਼ਨ ਕਰਾਵਾਂਗੇ। ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਅੱਜ ਬਾਬਾ ਸੁਖਾਨੰਦ ਜੀ ਬਾਬਾ ਮੱਠ ਦੀਆਂ। ਮੈਂ ਤੁਹਾਡਾ ਆਪਣਾ ਵਿਜੇ ਸ਼ਰਮਾ। ਸ਼ਿਵ ਭੋਲੇ ਜੀ ਦਾ ਮੰਦਿਰ ਹੈ ਇਹ ਸਾਰਾ। ਤੁਹਾਨੂੰ ਬਾਬਾ ਮੱਠ ਜੀ ਦੇਖੋ ਸਾਹਮਣੇ ਸਾਰਾ ਵਿਊ, ਸਾਰਾ ਬਾਬਾ ਮੱਠ ਜੀ ਦਾ ਵਿਊ ਹੈ। ਤੁਹਾਨੂੰ ਸਾਰੇ ਮੰਦਰਾਂ ਦੇ ਦਰਸ਼ਨ ਕਰਾਵਾਂਗੇ। ਜੈ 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 ਸਵਾਮੀ ਪਰਮਾਨੰਦ ਜੀ। ਇਹ ਸਾਡੇ ਸ਼ਹਿਰ ਦੇ ਬਹੁਤ ਹੀ ਮਹਾਂਪੁਰਸ਼ ਹੋਏ ਨੇ। ਅੰਦਰਲਾ ਡੇਰਾ ਸਵਾਮੀ ਪਰਮਾਨੰਦ ਜੀ, ਇਹਨਾਂ ਦਾ ਸਮਾਧੀ ਸਥਲ ਬਣਿਆ ਹੋਇਆ ਇੱਥੇ। ਸੁਖਦਾਤੀ ਬੀਬੀ ਮਾਤਾ ਦਾਤੀ ਦੇ ਸਮਾਧੀ ਸਥਲ ਦੇ ਬਿਲਕੁਲ ਸਾਹਮਣੇ ਇਹਨਾਂ ਦਾ ਸਮਾਧੀ ਸਥਲ ਹੈ। ਉਹ ਸਾਹਮਣੇ ਸੁਖਦਾਤੀ ਬੀਬੀ ਦਾਤੀ ਜੀ ਦਾ ਸਥਾਨ ਹੈ। ਅੱਧਾ ਕਿਲੋਮੀਟਰ ਦੂਰ ਇੱਥੋਂ ਇਹਨਾਂ ਦਾ ਮੰਦਿਰ ਬਣਿਆ ਹੋਇਆ ਹੈ, ਮਾਤਾ ਦਾਤੀ ਮੰਦਿਰ, ਜਿੱਥੇ ਚੇਤ ਚੌਦੇ ਵਾਲੇ ਦਿਨ ਬਹੁਤ ਭਾਰੀ ਮੇਲਾ ਲੱਗਦਾ ਹੈ ਤੇ ਮਿੱਟੀ ਨਿਕਲਦੀ ਹੈ। ਇਹ ਬੀਬੀ ਸੁਖਦਾਤੀ ਜੀ ਦਾ ਮੰਦਿਰ ਹੈ। ਆਹ ਤੁਹਾਨੂੰ ਦਿਖਾ ਰਹੇ ਹਾਂ ਅਸੀਂ। ਇਹ ਬਣ ਹੈ ਇੱਥੇ ਬਾਬਾ ਮੱਠ ਦੇ ਵਿੱਚ ਬਣਾਂ ਦਾ ਪੂਰਾ ਜੰਗਲ ਬਣਿਆ ਹੋਇਆ ਸੀ, ਹੁਣ ਤਾਂ ਕਾਫੀ ਘਟ ਗਏ ਨੇ। ਤੁਹਾਨੂੰ ਹੁਣ ਅਸੀਂ ਅੰਦਰ ਦਰਸ਼ਨ ਕਰਵਾਉਂਦੇ ਆ। ਇਹ ਮੇਨ ਗੇਟ ਆ ਗਿਆ ਬਾਬਾ ਜੀ ਦੀ ਸਮਾਧੀ ਸਥਲ ਦਾ। ਜੈ ਹੋ, ਜੈ ਬਾਬਾ। ਦਰਸ਼ਨ ਕਰੋ, ਮੂੰਹੋਂ ਮੰਗੀਆਂ ਮੁਰਾਦਾਂ ਪਾਉਂਗੇ। ਬਾਬਾ ਸੁਖਾਨੰਦ ਜੀ ਬਾਬਾ ਮੱਠ ਸਮਾਧੀ ਸਥਲ ਤਪਾ ਮੰਡੀ, ਨਾਲ ਪਵਨ ਪੁੱਤਰ ਵੀਰ ਹਨੂਮਾਨ ਜੀ ਦਾ ਸਰੂਪ ਹੈ। ਹਰ ਮੰਗਲਵਾਰ ਨੂੰ ਇਸ ਸਥਾਨ ਤੇ ਭਾਰੀ ਮੇਲਾ ਲੱਗਦਾ।